ਮੁੱਖ ਮੰਤਰੀ ਸਾਹਿਬ ਤੱਕ ਆਵਾਜ਼ ਪਹੁੰਚਾਉਣਾ ਚਾਹ ਰਹੇ ਹਾਂ। ਹਲਚਲ ਨਿਊਜ਼ ਦਾ ਮੁਹਿੰਮ ਵਿੱਢੀ ਹੋਈ ਹੈ ਪਾਣੀ ਬਚਾਓ ਦੀ। ਇੱਕ ਤੁਹਾਡੇ ਧਿਆਨ ਦੇ ਵਿੱਚ ਮਸਲਾ ਲਿਆ ਰਹੇ ਹਾਂ। ਸਮਾਣਾ ਸ਼ਹਿਰ ਦੇ ਵਿੱਚੋਂ ਇੱਕ ਭਾਖੜਾ ਨਹਿਰ ਲੰਘਦੀ ਹੈ, ਜੋ ਕਿ ਫਤਿਹਪੁਰ ਦੇ ਵਿੱਚ ਖੜੇ ਹਾਂ ਇਸ ਟਾਈਮ ਅਸੀਂ। ਅੱਜ 25 ਤਰੀਕ ਨੂੰ ਫਤਿਹਪੁਰ 'ਚ ਖੜੇ ਹਾਂ ਤੇ ਇੱਥੇ ਦੇਖ ਸਕਦੇ ਹੋ ਘੱਟੋ ਘੱਟ ਕੋਈ 30 ਫੁੱਟ ਲੰਬਾ ਪਾੜ ਪੈ ਚੁੱਕਿਆ ਭਾਖੜਾ ਸ਼ਹਿਰ ਦੇ ਵਿੱਚ। 2 ਮਹੀਨੇ ਪਹਿਲਾਂ ਇਹ ਭਾਖੜਾ ਨਹਿਰ ਬੰਦ ਕਰਕੇ ਇਹਦਾ ਪੱਕਾ ਕਰਾਇਆ ਗਿਆ ਸੀ। ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਵੀ ਜਿਨ੍ਹਾਂ ਅਧਿਕਾਰੀਆਂ ਨੇ ਇਹ ਨਹਿਰ ਨੂੰ ਪੱਕਾ ਕਰਾਇਆ ਸੀ ਤੇ ਕਰੋੜਾਂ ਰੁਪਏ ਇਹਦੇ ਤੇ ਖਰਚਿਆ ਗਿਆ, ਲੱਖਾਂ ਕਰੋੜਾਂ ਦੀਆਂ ਗ੍ਰਾਂਟਾਂ ਖਰਚੀਆਂ ਗਈਆਂ, ਪਰ ਉਹ ਕਾਗਜ਼ਾਂ ਦੇ ਵਿੱਚ ਹੀ ਖਰਚੀਆਂ ਗਈਆਂ। ਇਸ ਦੀ ਜਾਂਚ ਕਰਵਾਈ ਜਾਵੇ। ਅਸੀਂ ਖੜੇ ਹਾਂ ਫਤਿਹਪੁਰ ਦੀ ਝਾਲ ਤੇ, ਜਿੱਥੇ 30-30 ਫੁੱਟ ਦੇ ਪਾੜ ਪਏ ਹਨ। ਉਹਨਾਂ ਅਧਿਕਾਰੀਆਂ ਦੀ ਜਾਂਚ ਕਰਵਾਈ ਜਾਵੇ ਜਿਨ੍ਹਾਂ ਨੇ ਕਾਗਜ਼ਾਂ ਦੇ ਵਿੱਚ ਇਹ ਕਿਹਾ ਕਿ ਵੀ ਅਸੀਂ ਨਹਿਰ ਨੂੰ ਪੱਕਾ ਕਰ ਦਿੱਤਾ ਗਿਆ ਹੈ। ਉਹ ਕਿੰਨੀ ਕੁ ਪੱਕੀ ਹੈ, ਤੁਸੀਂ ਸਬੂਤ ਸਮੇਤ ਦੇਖ ਸਕਦੇ ਹੋ। ਤੇ ਇੱਥੇ ਨੌਜਵਾਨ ਮੁੰਡੇ ਖੜੇ ਨੇ ਜਿਨ੍ਹਾਂ ਨੇ ਸਾਡੇ ਧਿਆਨ ਦੇ ਵਿੱਚ ਲਿਆਂਦਾ ਹੈ ਕਿ ਵੀ ਫਤਿਹਪੁਰ ਕੋਲੇ ਘੱਟੋ ਘੱਟ 30 ਫੁੱਟ ਦਾ ਪਾੜ ਪਿਆ ਹੋਇਆ ਹੈ, ਜੋ ਕਿਸੇ ਵੀ ਸਮੇਂ ਟੁੱਟ ਗਿਆ ਤਾਂ ਜਿਹਦਾ ਪਾਣੀ ਨਾਲ ਬਹੁਤ ਹੀ ਵੱਡੇ ਵੱਡੇ ਨੁਕਸਾਨ ਹੋਵੇਗਾ। ਭਰਾ ਜੀ, ਕਦੋਂ ਦੇਖਿਆ ਇਹ ਟੁੱਟਿਆ ਹੋਇਆ ਤੁਸੀਂ ਇਹ?
ਅੱਜ ਆਹ ਹੁਣ ਹੀ ਦੇਖਿਆ ਜੀ, ਥੋੜੇ ਹੀ ਟਾਈਮ ਹੋਇਆ ਲਵਾ ਕੇ ਗਿਆ ਜੀ ਮਿੱਟੀ।
ਇਹ ਤੁਸੀਂ ਆਹ ਮਿੱਟੀ ਪਾਈ ਹੈ। ਇਹ ਨੌਜਵਾਨਾਂ ਦਾ ਬਹੁਤ ਹੀ ਇਹਨਾਂ ਨੇ ਸਾਡੇ ਧਿਆਨ ਤੱਕ ਮਸਲਾ ਲਿਆਂਦਾ ਤੇ ਇਹਨਾਂ ਭਰਾਵਾਂ ਨੇ ਆਪਣੇ ਹੱਥਾਂ ਨਾਲ ਤੇ ਕਹੀਆਂ ਨਾਲ ਜਿੰਨੀ ਕੁ ਮਿੱਟੀ ਪਾ ਹੁੰਦੀ ਸੀ ਪਾਈ ਹੈ। ਤੇ ਅਸੀਂ ਹੁਣ ਪ੍ਰਸ਼ਾਸਨ ਦੇ ਅਧਿਕਾਰੀਆਂ ਤੱਕ ਧਿਆਨ ਲਿਆਉਣਾ ਚਾਹੁੰਦੇ ਹਾਂ, ਦੇਖਣ ਕਿ ਵੀ 30 ਤੋਂ 40 ਫੁੱਟ ਦਾ ਪਾੜ ਪਿਆ ਹੋਇਆ, ਕਿੱਥੇ ਹਨ ਅਧਿਕਾਰੀ? ਇਸ ਟਾਈਮ ਕੋਈ ਵੀ ਅਧਿਕਾਰੀ ਮੌਕੇ ਤੇ ਨਹੀਂ ਪੁੱਜਿਆ। ਨੌਜਵਾਨ ਮੁੰਡਿਆਂ ਨੇ ਆਪਣੇ ਆਪਣੇ ਇਹਨਾਂ ਨਾਲ ਆਸੇ-ਪਾਸੇ ਦੇ ਮੁੰਡਿਆਂ ਨਾਲ ਇਕੱਠੇ ਹੋ ਕੇ ਭਾਖੜਾ ਨਹਿਰ ਦੇ ਬੰਨ ਨੂੰ ਜਿੰਨੀ ਕੁ ਵੀ ਇਹਨਾਂ ਤੋਂ ਮਿੱਟੀ ਪੈਂਦੀ ਸੀ, ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਤੇ ਪਾਈ ਵੀ ਹੈ। ਬਹੁਤ ਵਧੀਆ ਇਹਨਾਂ ਨੇ ਸ਼ਲਾਘਾਯੋਗ ਕੰਮ ਕੀਤਾ, ਜਿਹੜੇ ਸ਼ਾਬਾਸ਼ੀ ਦੇ ਲਾਇਕ ਨੇ।
ਨਾਲ ਬਜ਼ੁਰਗ ਲੱਗ ਰਹੇ ਤੇ ਜੀ, ਪਹਿਲਾਂ ਲੱਗ ਕਰਨ ਲੱਗ ਰਹੇ ਤੇ ਉਹਨਾਂ ਨਾਲ ਲੱਗ ਕੇ ਲਵਾਈ ਹੈ ਜੀ।
ਨਹੀਂ ਆ ਤੁਸੀਂ ਬਹੁਤ ਵਧੀਆ ਧਿਆਨ ਚ ਕੀਤਾ ਕਿ ਵੀ ਜਿਹੜਾ ਲਿਆਂਦਾ ਇਹ ਕੋਈ ਨੁਕਸਾਨ ਹੋਣ ਤੋਂ, ਵੱਡਾ ਹਾਦਸਾ ਹੋਣ ਤੋਂ ਬਚ ਵੀ ਜਾਏਗਾ। ਹੁਣ ਇਹ ਅਧਿਕਾਰੀਆਂ ਤੱਕ ਆਪਾਂ ਇਹ ਆਵਾਜ਼ ਪਹੁੰਚਾਵਾਂਗੇ ਤੇ ਇਹਨੂੰ ਚੱਲਦਾ ਵੀ ਕਰਾਂਗੇ। ਜਲਦੀ ਆਪਾਂ ਮੁੱਖ ਮੰਤਰੀ ਸਾਹਿਬ ਤੱਕ ਇਹ ਆਵਾਜ਼ ਪਹੁੰਚਾਵਾਂਗੇ ਕਿ ਵੀ ਇਹਦੀ ਜਾਂਚ ਕਰਵਾਈ ਜਾਵੇ। ਤਿੰਨ ਸਟੇਟਾਂ, ਤਿੰਨ ਇਹਨਾਂ ਵਿੱਚ ਪਾਣੀ ਜਾਂਦਾ, ਤਿੰਨ ਸਟੇਟਾਂ ਦੇ ਵਿੱਚ, ਰਾਜਸਥਾਨ, ਹਰਿਆਣਾ ਤੇ ਇੱਧਰ ਵੀ ਜਾਂ ਇੱਕ ਹੋਰ ਸਟੇਟ ਆ, ਇੱਥੇ ਵੀ ਪਾਣੀ ਜਾਂਦਾ, ਜਿਹਦੀ ਕਿ ਵੀ ਜਾਂਚ ਕਰਵਾਈ ਜਾਵੇ ਕਿ ਵੀ ਇਹ ਪਾਣੀ ਨੂੰ ਆ ਜਿਹੜਾ ਰੋਕਣ ਲਈ ਆ ਜਿਹੜੇ ਬੰਨ ਪੱਕੇ ਕੀਤੇ ਗਏ, ਸਿਰਫ ਕਾਗਜ਼ਾਂ ਤੱਕ ਹੀ ਪੱਕੇ ਹੋਏ ਨੇ।
ਜਿਹੜਾ ਟੁੱਟ ਗਿਆ ਇਹ ਨਹੀਂ ਰੁਕਦਾ, ਇਹ ਨਹੀਂ ਰੁਕਦਾ ਹੈਗਾ।
ਆ ਹੁਣ ਦੂਜੇ ਪਾਸੇ ਦਿਖਾ ਰਹੇ ਆ, ਇੱਥੇ ਵੀ ਦੇਖਣ ਕਿ ਵੀ ਬਹੁਤ ਵੱਡੇ ਵੱਡੇ ਪਾੜ ਪੈ ਚੁੱਕੇ ਨੇ, ਕਿਸੇ ਵੀ ਸਮੇਂ ਇਹ ਭਾਖੜਾ ਟੁੱਟ ਕੇ ਭਾਰੀ ਨੁਕਸਾਨ ਕਰ ਸਕਦੀ ਹੈ। ਆ ਨੌਜਵਾਨ ਮੁੰਡੇ ਦੇ ਸ਼ਾਬਾਸ਼ੀ ਦੇ ਹਨ ਹੱਕਦਾਰ ਹਨ ਕਿ ਵੀ ਇੱਥੇ ਤੱਕ ਹਾਲੇ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ। ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਵੱਡੇ ਪਾੜ ਭਾਖੜਾ ਨਹਿਰ ਦੇ ਵਿੱਚ ਬੰਨ ਪਏ ਹੋਏ ਹਨ, ਟੁੱਟ ਚੁੱਕੀ ਹੈ, ਟੁੱਟਣ ਦੀ ਕਗਾਰ ਤੇ ਖੜੀ ਹੈ, ਪਰ ਕੋਈ ਵੀ ਮੌਕੇ ਤੇ ਅਧਿਕਾਰੀ ਨਹੀਂ ਪਹੁੰਚਿਆ ਤੇ ਨਾ ਹੀ ਇਸ ਨੂੰ ਕੋਈ ਥੈਲੇ ਥੂਲੇ ਲਾ ਕੇ ਸਿਰਫ ਖਾਨਾ ਪੂਰਤੀ ਕੀਤੀ ਹੈ। ਦੂਸਰੇ ਪਾਸੇ ਦੇਖ ਸਕਦੇ ਹੋ, 2 ਮਹੀਨੇ ਭਾਖੜਾ ਨਹਿਰ ਬੰਦ ਰਹੀ ਸੀ, ਲੱਖਾਂ ਕਰੋੜਾਂ ਦੀਆਂ ਗ੍ਰਾਂਟਾਂ ਵੀ ਖਰਚ ਕੀਤੀਆਂ ਗਈਆਂ, ਸਿਰਫ ਸੀਮਿੰਟ ਦੇ ਥੈਲਿਆਂ ਵਿੱਚ ਮਿੱਟੀ ਮੁੱਟੀ ਪਾ ਕੇ ਹੀ ਖਾਨਾ ਪੂਰਤੀ ਤੱਕ ਹੀ ਕੰਮ ਰੱਖਿਆ ਗਿਆ। ਹੁਣ ਦੇਖ ਰਹੇ ਹੋ, ਆਹ ਦੇਖੋ ਤੁਹਾਡੇ ਸਾਹਮਣੇ ਹੀ ਹੈ ਭਾਖੜਾ ਨਹਿਰ ਸਮਾਣਾ ਦਾ ਹਾਲ।
ਖੜੇ ਨੇ ਤੇ ਲੋਕੀ ਬੈਠੇ ਦੇਖੀ ਜੇ ਕੀ ਕਰੀ ਜਾਂਦੇ ਨੇ।
ਨਹੀਂ, ਬਹੁਤ ਵਧੀਆ ਕੰਮ ਕੀਤਾ ਤੁਸੀਂ ਜਿਹੜਾ ਇਹ ਧਿਆਨ ਚ ਲਿਆਂਦਾ ਸਾਡੇ ਵੀ, ਤੇ ਅਸੀਂ ਅੱਗੇ ਹੁਣ ਅਧਿਕਾਰੀਆਂ ਤੱਕ ਆਵਾਜ਼ ਪਹੁੰਚਾਵਾਂਗੇ।
ਹਾਂਜੀ, ਜ਼ਰੂਰ ਸੁਣੀ ਜਾਵੇ।
ਜ਼ਰੂਰ, ਜ਼ਰੂਰ।
ਬਜ਼ੁਰਗ ਲੱਗ ਰਹੇ ਤੇ ਉਹਨਾਂ ਨੂੰ ਦੇਖ ਕੇ ਅਸੀਂ ਵੀ ਲਵਾ ਦਿੰਦੇ ਹਾਂ ਕਿ ਚਲੋ ਵੀ ਆ ਕਰਾ ਦਈਏ ਕੰਮ, ਇਹ ਤਾਂ ਲੱਗ।
ਬਸ। ਤੁਸੀਂ ਦੇਖ ਸਕਦੇ ਹੋ ਸਮਾਣਾ ਸ਼ਹਿਰ ਦੇ ਵਿੱਚੋਂ ਲੰਘਦੀ ਭਾਖੜਾ, ਜੋ 2 ਮਹੀਨੇ ਪਹਿਲਾਂ ਪਾਣੀ ਰੋਕ ਕੇ ਇਹਦੀ ਬਹੁਤ ਹੀ ਅਧਿਕਾਰੀ ਕਹਿੰਦੇ ਸਨ ਕਿ ਵੀ ਬਹੁਤ ਵਧੀਆ ਤਸੱਲੀ ਬਖਸ਼ ਇਹਦੀ ਮੁਰੰਮਤ ਕਰਵਾਈ ਗਈ ਹੈ। ਹਾਲੇ ਵੀ ਦੇਖ ਸਕਦੇ ਹੋ ਫਤਿਹਪੁਰ ਤੋਂ ਲੈ ਕੇ ਸਮਾਣਾ ਤੱਕ ਦਰਜਨਾਂ ਨਹੀਂ, ਘੱਟੋ ਘੱਟ 25 ਥਾਵਾਂ ਤੋਂ ਵੱਡੇ ਵੱਡੇ ਮੋਘੇ ਪਏ ਹਨ। ਇਹਦੀ ਜਾਂਚ ਕਰਵਾਈ ਜਾਵੇ ਮੁੱਖ ਮੰਤਰੀ ਸਾਹਿਬ ਕਿ ਵੀ ਇਹਨਾਂ ਅਧਿਕਾਰੀਆਂ ਨੇ ਕਿੱਥੇ ਪੈਸਾ ਖਰਚਿਆ, ਕਿੱਥੇ ਨਹੀਂ ਖਰਚਿਆ, ਜਿਹਦੀ ਜਾਂਚ ਦਾ ਵਿਸ਼ਾ ਹੈ, ਇਹਦੀ ਜਾਂਚ ਕਰਵਾਈ ਜਾਵੇ। ਆਹ ਦੇਖ ਸਕਦੇ ਹੋ ਕੁਝ ਹੀ ਦੂਰੀ ਤੋਂ, ਫਤਿਹਪੁਰ ਦੀ ਦੂਰੀ ਤੋਂ ਕਿੱਡੇ ਕਿੱਡੇ ਵੱਡੇ ਪਾੜ ਪਏ ਹਨ, ਜਿਹੜੇ ਅਧਿਕਾਰੀ ਕਹਿੰਦੇ ਸਨ ਕਿ ਰਿਪੇਅਰ ਬਹੁਤ ਵਧੀਆ ਹੋ ਚੁੱਕੀ ਹੈ। ਮੁੱਖ ਮੰਤਰੀ ਸਾਹਿਬ, ਇਹਦੀ ਜਾਂਚ ਕਰਵਾਈ ਜਾਵੇ, ਕਿਹਨਾਂ ਅਧਿਕਾਰੀਆਂ ਨੇ ਜਾਂਚ ਕਰਵਾਈ ਸੀ ਕਿ ਵੀ ਜਿਹੜੇ ਆਂਹਦੇ ਸਨ ਕਿ ਬਹੁਤ ਹੀ ਠੀਕ ਹੋ ਚੁੱਕੀ ਹੈ, ਵਧੀਆ ਰਿਪੇਅਰ ਹੋ ਚੁੱਕੀ ਹੈ। ਜੇ ਇਸ ਦੇ ਵਿੱਚ ਕਿਸੇ ਵੀ ਸਮੇਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ, ਇਹਦੀ ਜਾਂਚ ਕਰਵਾਈ ਜਾਵੇ। ਜਾਂਚ ਦਾ ਵਿਸ਼ਾ ਵੀ ਹੈ। ਐਸਡੀਓ ਸਾਹਿਬ ਦਾ ਵੀ ਪੱਖ ਲਵਾਂਗੇ, ਕੀ ਆਖਦੇ ਹਨ ਕਿ ਵੀ ਜਿਨ੍ਹਾਂ ਅਧਿਕਾਰੀਆਂ ਨੇ ਇਹਦੀ ਰਿਪੇਅਰ ਕੀਤੀ ਹੈ, ਜੋ ਇਹਨਾਂ ਦਾ ਐਗਰੀਮੈਂਟ ਤਿਆਰ ਕੀਤਾ ਗਿਆ ਸੀ, ਕਿੰਨਾ ਟੈਂਡਰ, ਕਿੰਨਾ ਖਰਚਾ, ਇਹਦੀ ਜਾਂਚ ਦਾ ਵਿਸ਼ਾ ਹੈ, ਜਾਂਚ ਕਰਵਾਈ ਜਾਵੇ। ਫਤਿਹਪੁਰ ਖੜ੍ਹੇ ਹਾਂ, ਫਤਿਹਪੁਰ ਦੀ ਝਾਲ ਤੋਂ ਲੈ ਕੇ ਸਮਾਣਾ ਪੁਲਾਂ ਤੱਕ, ਪਟਿਆਲੇ ਵਾਲੇ ਪੁਲਾਂ ਤੱਕ ਦਰਜਨਾਂ ਥਾਵਾਂ ਤੋਂ ਇਹੋ ਜਿਹੇ ਕਈ ਮੋਗੇ ਹਨ ਜਿਹੜੇ ਕਿ ਵੀ ਅੱਜ ਵੀ ਆਪਣੀ ਰਿਪੇਅਰ ਦੇ ਨਾਮ ਤੇ ਸਿਰਫ ਰੁਪਈਏ ਰੁਪਈਏ ਹੀ ਬੇਫਜ਼ੂਲੇ ਖਰਚ ਕੀਤੇ ਗਏ ਨੇ। ਜਾਂਚ ਕਰਵਾਈ ਜਾਵੇ ਇਹਨਾਂ ਦੀ, ਕਿੱਥੇ ਕਿੱਥੇ ਖਰਚ ਕੀਤੇ ਗਏ ਨੇ ਲੱਖਾਂ ਕਰੋੜਾਂ ਦੀਆਂ ਗ੍ਰਾਂਟਾਂ। ਫਤਿਹਪੁਰ ਦੀ ਕੁਝ ਹੀ ਦੂਰੀ ਤੇ ਵੱਡੇ ਵੱਡੇ ਮੋਗੇ, ਜਿਨ੍ਹਾਂ ਦੇ ਵਿੱਚ ਇੱਕ ਆਹ ਮੋਗਾ ਵੀ ਚੈੱਕ ਕਰ ਸਕਦੇ ਹੋ, ਜਿਹੜੇ ਐਸਡੀਓ ਸਾਹਿਬ ਕਹਿੰਦੇ ਸਨ ਕਿ ਵੀ ਬੜੀ ਵੱਡੇ ਵਧੀਆ ਰਿਪੇਅਰ ਕਰਾਈ ਗਈ ਹੈ। ਰਿਪੇਅਰ ਦੇ ਨਾਮ ਤੇ ਕੀ ਕੀਤਾ ਗਿਆ, ਇਹ ਹੁਣ ਮੁੱਖ ਮੰਤਰੀ ਸਾਹਿਬ ਹੀ ਜਾਂਚ ਕਰਵਾਉਣ ਕਿ ਕਿੱਥੇ ਕਿਹੜੀ ਰਿਪੇਅਰਾਂ ਹੋਈਆਂ ਨੇ ਤੇ ਕਿੱਥੇ ਕਿੱਥੇ ਇਹਨਾਂ ਨੇ ਖਰਚ ਕੀਤੇ ਗਏ ਹਨ।
ਸਿਰਫ ਨਾਮ ਹੀ ਰਿਪੇਅਰ ਦਾ ਵਰਤਿਆ ਗਿਆ ਹੈ। ਭਾਖੜਾ ਨਹਿਰ ਦੀ ਰਿਪੇਅਰ ਤਾਂ ਬਹੁਤ ਦੂਰ ਦੀ ਗੱਲ ਹੈ। ਜੇ ਰਿਪੇਅਰ ਹੋਈ ਹੁੰਦੀ ਤਾਂ ਅੱਜ ਵੀ ਇਹੋ ਜਿਹੇ ਦਰਜਨਾਂ ਥਾਵਾਂ ਤੇ ਵੱਡੇ ਵੱਡੇ ਪਾੜ ਨਾ ਹੁੰਦੇ। ਜਿਸ ਦੀ ਜਾਂਚ ਕਰਵਾਈ ਜਾਵੇ, ਕਿਹਨਾਂ ਅਧਿਕਾਰੀਆਂ ਨੇ ਜਾਂਚ ਕਰਵਾਈ ਸੀ ਤੇ ਕਿੰਨੀ ਇਹਨਾਂ ਨੇ ਇਹਦੇ ਉੱਤੇ ਲਾਗਤ ਤੇ ਕਿੰਨਾ ਇਹਨਾਂ ਦੇ ਖਰਚਾ ਕੀਤਾ ਗਿਆ ਹੈ। ਆ ਦੇਖ ਸਕਦੇ ਹੋ, 20-20 ਫੁੱਟ ਦੇ ਪਾੜ ਪਏ ਪਏ ਹਨ ਭਾਖੜਾ ਦੇ ਵਿੱਚ। ਅੱਜ 25 ਤਰੀਕ ਨੂੰ, 25/6 ਦੇ ਵਿੱਚ, 25/6/2024 ਦਾ ਦਿਨ ਹੈ। ਆ ਸੱਜੇ ਖੱਬੇ ਦੋਵਾਂ ਪਾਸੇ ਦੇਖ ਸਕਦੇ ਹੋ ਕਿੱਡੇ ਕਿੱਡੇ ਵੱਡੇ ਪਾੜ ਪਏ ਹਨ। ਕਿਹਨਾਂ ਅਧਿਕਾਰੀਆਂ ਨੇ ਇਸ ਦੀ ਰਿਪੇਅਰ ਕਰਵਾਈ ਹੈ? ਸਿਰਫ ਰਿਪੇਅਰ ਦਾ ਨਾਮ ਹੀ ਵਰਤਿਆ ਗਿਆ, ਪਰ ਰਿਪੇਅਰਾਂ ਨਹੀਂ ਹੋਈਆਂ।